ਪਈ ਆ, ਤੁਹਾਨੂੰ ਕਿੰਨੀ ਕੁ ਰਿਸ਼ਵਤ ਮਿਲੀ ਆ, ਤੁਹਾਡੀਆਂ ਕਿੰਨੀਆਂ ਕੁ ਤਰੱਕੀਆਂ ਹੋਣੀਆਂ ਵਾ, ਤੁਸੀਂ ਕੀ ਨਾਲ ਲੈ ਕੇ ਮਰਨਾ ਵਾ, ਇਹ ਵੀ ਦੱਸੋ ਨਾ ਵੀ ਕੀ ਨਾਲ ਲੈ ਕੇ ਮਰਨਾ ਵਾ। ਤੇ ਉਸ ਤੋਂ ਬਾਅਦ ਜੋ ਸ਼ੰਭੂ ਬਾਰਡਰ ਤੇ ਕੀਤਾ ਵਾ, ਉਹ ਵੀ ਇਹਨਾਂ ਨੇ ਹੱਦ ਤੋਂ ਵੱਧ ਕਰ ਦਿੱਤਾ। ਉਹ ਵੀ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਸਾਡੇ ਬਜ਼ੁਰਗ ਪਿਓਆਂ ਵਰਗੇ ਜਿਹੜੇ ਇਹਨਾਂ ਨੇ ਪੁਲਿਸ ਵਾਲੇ ਨੇ ਚਾਰਾਂ ਚਾਰਾਂ ਜਾਣਿਆਂ ਲੱਤਾਂ ਬਾਹਾਂ ਤੋਂ ਫੜ ਕੇ ਤੇ ਆਸੇ ਪਾਸੇ ਕੀਤੇ, ਤੇ ਪੱਗਾਂ ਵੀ ਲਾਹੀਆਂ ਤੇ ਭੈਣਾਂ ਦੀਆਂ ਚੁੰਨੀਆਂ ਵੀ ਲਾਹੀਆਂ ਤੇ ਭੈਣਾਂ ਨੂੰ ਵੀ ਨਾਲ ਜੇਲ੍ਹ ਦੇ ਵਿੱਚ ਘੱਲਿਆ ਤੇ ਵੀਰਾਂ ਆਗੂਆਂ ਨੂੰ ਵੀ ਘੱਲਿਆ। ਤੇ ਇਹਨਾਂ ਨੇ ਫੇਰ ਸ਼ੰਭੂ ਬਾਰਡਰ ਤੇ ਅੱਗੇ ਜੋ ਸ਼ੰਭੂ ਬਾਰਡਰ ਤੇ ਇਹਨਾਂ ਨੇ ਕੀਤਾ ਵਾ, ਇਹਨਾਂ ਨੂੰ ਪਹਿਲੇ ਇਹ ਪਤਾ ਹੋਣਾ ਚਾਹੀਦਾ ਕੰਧਾਂ ਤੇ ਕੱਢੀਆਂ ਅਸੀਂ, ਨਾਕਾਬੰਦੀ ਤੇ ਅਸੀਂ ਕੀਤੀ ਆ। ਤੇ ਜਿਹੜੇ ਕਹਿੰਦੇ ਆ ਬੜੇ ਦਲਾਲ ਜਿਹੜੇ ਵੱਡੇ ਹੈਗੇ ਆ, ਆਪਣੇ ਜਾਂਦੇ ਆ ਉੱਥੇ ਜਾਣਾ ਵਾ, ਰਾਹ ਡੱਕਿਆ ਜਿਹੜਾ ਦਾ, ਕੀ ਉਹਨਾਂ ਨੂੰ ਕਹਿੰਦੇ ਹੈਗੇ ਆ, ਵਪਾਰੀ, ਵਪਾਰੀਆਂ ਦਾ ਰਸਤਾ ਬੰਦ ਕੀਤਾ ਤੇ ਵਪਾਰੀਆਂ ਦਾ ਰਸਤਾ ਬੰਦ।
ਇਹ ਹਾਲਾਤ ਚਲੇ ਗਏ ਆ। ਸਾਨੂੰ ਆਪਣੇ ਚੁਣੇ ਹੋਏ ਵਿਧਾਇਕਾਂ ਦੇ ਬੂਹੇ ਅੱਗੇ ਬਹਿ ਕੇ ਪਿੱਟ ਸਿਆਪਾ ਕਰਨਾ ਪੈਣ ਡਿਆ। ਉਹਦਾ ਮ- ਆਗਾਜ਼, ਸ਼ੁਰੂਆਤ ਉਦੋਂ ਹੀ ਹੋ ਗਈ ਸੀ ਜਦੋਂ ਕਿਸਾਨਾਂ ਨੇ ਸ਼ੰਭੂ ਤੇ ਮੋਰਚਾ ਲਾਇਆ ਸੀ। ਦਿੱਲੀ ਨੂੰ ਜਾਂਦਿਆਂ ਪੰਜਾਬ ਸਰਕਾਰ ਨੇ ਰਾਹ ਰੋਕਿਆ। ਇਹ ਕਹਿਣਾ ਸਰਾਸਰ ਗਲਤ ਆ ਵੀ ਹਰਿਆਣਾ ਸਰਕਾਰ ਨੇ ਰਾਹ ਰੋਕਿਆ। ਪੰਜਾਬ ਦੀ ਹੱਦ ਦੇ ਅੰਦਰ ਹੀ ਉਹ ਕੰਧ ਬਣੀ, ਪੰਜਾਬ ਦੀ ਹੱਦ ਦੇ ਅੰਦਰ ਹੀ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵੱਜੇ ਤੇ ਪੰਜਾਬ ਦੀ ਹੱਦ ਦੇ ਅੰਦਰ ਹੀ ਲਾਠੀ ਚਾਰਜ ਹੋਇਆ, ਜ਼ਖਮੀ ਹੋਏ ਤੇ ਸਰਕਾਰ ਕਹਿ ਨਹੀਂ ਸਕੀ ਹਰਿਆਣੇ ਨੂੰ ਵੀ ਤੁਸੀਂ ਸਾਡੇ ਇਹ, ਸੂਬੇ ਦੀ ਹੱਦ ਦੇ ਅੰਦਰ ਆ ਕੇ ਇਹ ਕੁਝ ਕਿਉਂ ਕਰਦੇ ਹੋ। ਪਹਿਲੇ ਦਿਨੋਂ ਹੀ ਜਿਹੜੀ ਇਹ ਭਗਵੰਤ ਮਾਨ ਸਰਕਾਰ ਆ, ਇਹ ਕਿਸਾਨੀ ਦੇ ਵਿਰੁੱਧ ਚੱਲਣ ਡਈ ਆ ਔਰ ਚਲਦੇ ਚਲਦੇ ਇੱਥੋਂ ਤੱਕ ਚਲੇ ਗਈ ਆ ਵੀ ਜੇ ਸੈਂਟਰ ਸਰਕਾਰ ਨੇ ਥਾਪੜਾ ਦਿੱਤਾ, ਇਹਨਾਂ ਗਾਂਹ ਖਾਕੀ ਨੂੰ ਥਾਪੜਾ ਦਿੱਤਾ ਤੇ ਹਾਲਾਤ ਬਦ ਤੋਂ ਬਦਤਰ ਹੋ ਗਏ ਆ। ਹੁਣ ਅ, ਸਾਡੇ ਪੰਜਾਂ ਪੰਜਾਂ ਦਸਾਂ ਦਸਾਂ ਰੁਪਈਆਂ ਦੀ ਜਿਹੜੀ ਅਸੀਂ ਸਹਾਇਤਾ ਇਕੱਠੀ ਕਰਕੇ ਜਿਹਨਾਂ ਇੰਨੇ ਤੰਬੂ ਬਣਾਏ ਸੀ ਆਪਣੇ, ਉਹਨਾਂ ਨੂੰ ਮਲੀਆ ਮੇਟ ਕਰਨ ਲੱਗਿਆਂ ਸਰਕਾਰ ਨੇ ਦਸ ਮਿੰਟ ਨਹੀਂ ਲਾਏ। ਔਰ ਇਹਦੇ ਨਾਲ ਸਾਡਾ ਜਿਹੜਾ ਨੁਕਸਾਨ ਹੋਇਆ ਉਹ ਤੇ ਹੋਇਆ ਹੀ ਆ, ਜਿਹੜਾ ਇਹਨਾਂ ਨੇ ਆਪਦਾ ਕਰ ਲਿਆ ਇਹਨਾਂ ਨੂੰ ਹੋਰ ਸਾਲ ਤੱਕ ਪਤਾ ਲੱਗ ਜੂਗਾ। ਰਿਪੋਰਟਾਂ ਆ ਰਹੀਆਂ ਵੀ ਹੁਣ ਸਾਡੇ ਪਿੰਡਾਂ 'ਚ ਜਰਾ ਤਗੜੇ ਹੋ ਕੇ ਆਇਓ। ਉਸੇ ਹੀ ਗੱਲ ਦੇ ਵਿਚਾਰਧਾਰਾ ਦੇ ਅੰਤਰਗਤ ਜਿਹੜਾ ਸਾਨੂੰ ਇਹਨਾਂ ਅਖਲਾਕੀ ਤੌਰ ਤੇ ਮਰ ਚੁੱਕੇ ਲੋਕਾਂ ਦੇ ਬੂਹੇ ਤੇ ਆ ਕੇ ਬਹਿਣਾ ਪਿਆ।
ਧੰਨਵਾਦ। ਗ੍ਰਹਿ ਦੇ ਸਾਹਮਣੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਸਾਂਝੇ ਸੱਦੇ ਦੇ ਉੱਤੇ ਅੱਜ ਪੰਜਾਬ ਭਰ ਦੇ ਵਿੱਚ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਲਗਭਗ ਬਾਹਠ ਜਗ੍ਹਾ ਦੇ ਉੱਤੇ ਇਹ ਮੰਤਰੀਆਂ ਤੇ ਐਮਐਲਏ ਦੇ ਘਰਾਂ ਦੇ ਬਾਹਰ ਜਿਹੜਾ ਆ ਇਹ ਰੋਸ ਪ੍ਰਦਰਸ਼ਨ ਧਰਨਾ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਉੱਨੀ ਮਾਰਚ ਨੂੰ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਘਿਨਾਉਣੀ ਕਰਤੂਤ ਜਿਸ ਦੇ ਵਿੱਚ ਕਿਸਾਨ ਆਗੂਆਂ ਨੂੰ ਮੀਟਿੰਗ 'ਚ ਬੁਲਾ ਕੇ ਉਸ ਤੋਂ ਬਾਅਦ ਡਿਟੇਨ ਕਰ ਲੈਣਾ ਤੇ ਡਿਟੇਨ ਕਰਨ ਤੋਂ ਬਾਅਦ ਕਿਸਾਨਾਂ ਦੀ ਝੁੱਗੀ ਝੌਂਪੜੀਆਂ ਤੇ ਆਪਣਾ ਤਾਣਾ ਬਾਣਾ ਲੈ ਕੇ ਜੋ ਖਨੌਰੀ ਤੇ ਸ਼ੰਭੂ ਤੇ ਬੈਠੇ ਸੀ ਉਹਨੂੰ ਤਹਿਸ ਨਹਿਸ ਕਰ ਦੇਣਾ ਔਰ ਆਪਣੀ ਭਾਈਵਾਲੀ ਕੇਂਦਰ ਦੇ ਨਾਲ ਹੋਰ ਮਜ਼ਬੂਤ ਕਰਨੀ ਤੇ ਕਾਰਪੋਰੇਟ ਦੀ ਝੋਲੀ 'ਚ ਪੈ ਕੇ ਇਸ ਸੂਬੇ ਦਾ ਸੌਦਾ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤੇ ਇਸ ਵਕਤ ਜਿਹੜਾ ਜਿੱਥੋਂ ਮੈਂ ਬਾਈਟ ਦੇ ਰਿਹਾ, ਇਹ ਸਰਦਾਰ ਅਮਰਪਾਲ ਸਿੰਘ ਐਮ ਐਲ ਏ ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ ਪਿੰਡ ਕਿਸ਼ਨਕੋਟ ਤੋਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਹੀ ਅਮਨ ਸ਼ੇਰ ਸਿੰਘ ਕਲ ਸ਼ੈਰੀ ਕਲਸੀ ਕਾਰਜਕਾਰੀ ਪ੍ਰਧਾਨ ਪੰਜਾਬ ਦੇ ਘਰ ਮੂਹਰੇ ਵੀ ਧਰਨਾ ਹੈ, ਪਠਾਨਕੋਟ ਕਟਾਰੂ ਚੱਕ ਦੇ ਸਾਹਮਣੇ ਤੇ ਕਟਾਰੂ ਚੱਕ ਸਾਹਿਬ ਦੇ ਘਰ ਦੇ ਸਾਹਮਣੇ। ਇਸੇ ਤਰ੍ਹਾਂ ਪੰਜਾਬ ਦੇ ਮੰਤਰੀਆਂ ਦੇ ਘਰਾਂ ਦੇ ਅੱਗੇ ਦਿੱਤਾ ਜਾ ਰਿਹਾ। ਤੇ ਹੁਣ ਦੀ ਖਬਰ ਦੇ ਅਨੁਸਾਰ ਲਾਡੀ ਧੌਂਸ ਐਮ ਐਲ ਏ ਧਰਮਕੋਟ, ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਗਰਦੀ ਕਰਦਿਆਂ ਹੋਇਆਂ ਸ਼ਾਂਤਮਈ ਧਰਨਾ ਦੇ ਰਹੇ ਕਿਸਾਨਾਂ ਨੂੰ ਉਹਨਾਂ ਦੇ ਸਪੀਕਰ ਮਾਈਕ ਵੀ ਲਾਹ ਕੇ ਆਪਣੀ ਕੋਠੀ ਦੇ ਅੰਦਰ ਲੈ ਕੇ ਗਏ ਤੇ ਸਾਡੇ ਜਥੇਬੰਦੀ ਦੇ ਤਿੰਨ ਆਗੂ ਜਿਹੜੇ ਨੇ ਉਹਨਾਂ ਨੂੰ ਬੜੀ ਬੁਰੀ ਤਰੀਕੇ ਦੇ ਨਾਲ ਬੇ
ਹਾਂਜੀ ਸਰ, ਇਹ ਅੱਜ ਜਿਹੜਾ ਐਮ ਐਲ ਏ ਦੇ ਗ੍ਰਹਿ ਵਿਖੇ ਧਰਨਾ ਲੱਗਾ, ਇਹਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਧਰਨਾ ਲਗਾਇਆ ਜੀ ਗਿਆ ਜੋ ਜਥੇਬੰਦੀ ਦੇ ਫੈਸਲੇ ਦੇ ਅਨੁਸਾਰ ਸਾਰੇ ਐਮ ਐਲ ਏ ਤੇ ਮੰਤਰੀਆਂ ਦੇ ਘਰਾਂ ਦੇ ਅੱਗੇ ਜੋ ਸ਼ੰਭੂ ਮੋਰਚੇ ਨੂੰ ਜਬਰੀ ਉਠਾਇਆ ਗਿਆ, ਉਹ ਵਿਸ਼ਵਾਸ ਦੇ ਵਿੱਚ ਲੈ ਕੇ ਵੀ ਇੱਕ ਬੰਨੇ ਆਗੂ ਜਿਹੜੇ ਆ ਉਹ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਗਏ ਆ ਤੇ ਦੂਸਰੇ ਬੰਨੇ ਇਹਨਾਂ ਨੇ ਵਿਸ਼ਵਾਸਘਾਤ ਕੀਤਾ ਹੈ ਤੇ ਜਬਰੀ ਜਿਹੜਾ ਵਾ ਪੁਲਿਸ ਨੇ ਕਿਸਾਨਾਂ ਦੀਆਂ ਟਰੈਲੀਆਂ, ਸਟੇਜ, ਘਰ ਉਹ ਸਾਰੇ ਤੋੜੇ ਆ।
ਥੋੜਾ ਉੱਚੀ।
ਉਹਨਾਂ ਦਾ ਕਰੋੜਾਂ ਰੁਪਏ ਰੁਪਈਆਂ ਦਾ ਜਿਹੜਾ ਸਮਾਨ ਆ ਉਹ ਚੋਰੀ ਕੀਤਾ ਹੈ। ਉਹਦੇ ਵਿਰੋਧ ਦੇ ਵਿੱਚ ਜਿਹੜਾ ਇਹ ਧਰਨਾ ਲਗਾਇਆ ਗਿਆ ਤਾਂ ਕਿ ਗੂੰਗੀ ਬੋਲੀ ਜਿਹੜੀ ਸਰਕਾਰ ਆ ਉਹ ਜਗੇ ਤੇ ਆਪਣੇ ਜਿਹੜੇ ਫਰਜ਼ ਆ ਉਹਨਾਂ ਨੂੰ ਪਛਾਣੇ। ਇਸ ਵਾਸਤੇ ਇਹ ਸਾਰੀਆਂ ਸਹਿਯੋਗੀ ਜਥੇਬੰਦੀਆਂ ਨੇ ਪੰਜਾਬ ਦੀਆਂ।
ਇਹਨਾਂ ਸਰਕਾਰਾਂ ਦੇ ਘਰਾਂ ਦੇ ਬਾਰਾਂ ਦੇ ਮੂਹਰੇ ਬਹਿ ਕੇ ਅਸੀਂ ਇਹ ਕਹੀਏ ਕਿ ਸਾਡੇ ਨਾਲ ਤੁਸੀਂ ਧੱਕਾ ਬੜਾ ਕੀਤਾ, ਸਾਡਾ ਸਮਾਨ ਗੁਆਚ ਗਿਆ, ਸਾਨੂੰ ਤੁਸੀਂ ਧੱਕੇ ਮਾਰੇ ਨੇ ਜਾਂ ਡਾਂਗਾਂ ਮਾਰੀਆਂ, ਸਾਡੀਆਂ ਪੱਗਾਂ ਲਾਹੀਆਂ, ਇਹ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਉੱਤੇ ਇਸ ਚੀਜ਼ ਦਾ ਕੋਈ ਅਸਰ ਹੁੰਦਾ ਜਾਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਤੇ ਕਿਤੇ ਤਰਸ ਖਾ ਜਾਣਗੇ। ਇਹਨਾਂ ਦੇ ਅੰਦਰ ਤਰਸ ਵਾਲਾ ਪਾਤਰ ਇਹ ਲੋਕ ਨਹੀਂ ਹੈ। ਇਹਨਾਂ ਦੀ ਟ੍ਰੇਨਿੰਗ ਬਹੁਤ ਤਗੜੀ ਆ, ਇਹ ਬਹੁਤ ਜ਼ਿਆਦਾ ਪੱਕੇ ਆ ਤੇ ਹਰ ਹਾਲਤ ਪਰਤਾਂਗੇ, ਹਰ ਹਾਲਤ ਪਰਤਾਂਗੇ ਤੇ ਉਦੋਂ ਤੱਕ ਪਰਤਦੇ ਰਹਾਂਗੇ ਜਦੋਂ ਤੱਕ ਇਹ ਸਾਹ ਜਿਹੜੇ ਨੇ ਇਹਨਾਂ ਸਰੀਰਾਂ 'ਚ ਚੱਲਦੇ ਰਹਿਣਗੇ।
ਸਾਡੇ 'ਚ ਇੱਛਾ ਸ਼ਕਤੀ ਕਿੰਨੀ ਆ ਲੜਨ ਦੀ, ਗੱਲ ਇਹਦੇ ਤੇ ਕਰੀਏ। ਧਰਨੇ ਤੇ ਆਏ ਆ, ਆ ਬੋਹੜ ਦੀ ਛਾਂ ਬੜੀ ਠੰਡੀ ਆ, ਸ਼ਮਸ਼ਾਨ ਘਾਟ ਆ, ਵੀਹ ਤੋਂ ਜ਼ਿਆਦਾ ਭਾਊ ਉਹਦੇ ਥੱਲੇ ਹੋਣੇ।